ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਜ਼ਿੰਦਗੀ ਬਾਰੇ ਤੁਸੀਂ ਵੀ ਬਹੁਤ ਕੁਝ ਪੜ੍ਹਿਆ ਤੇ ਸੁਣਿਆ ਹੋਵੇਗਾ, ਪਰ ਇੱਕ ਗੱਲ ਸ਼ਾਇਦ ਤੁਸੀਂ ਨੋਟਿਸ ਨਹੀਂ ਕੀਤੀ ਹੋਣੀ ਕਿ ਦੁਨੀਆ ਦੀ ਸਭ ਤੋਂ ਤਾਕਤਵਰ ਸਿੱਖ ਕੌਮ ਦੇ ਬਾਦਸ਼ਾਹ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੇ 40 ਸਾਲ ਦੇ ਰਾਜ ਦੌਰਾਨ ਆਪਣੇ ਕੋਲ ਕਦੇ ਵੀ ਬਾਜ਼ ਨਹੀਂ ਰੱਖਿਆ। ਤਾਕਤ, ਬਹਾਦਰੀ ਤੇ ਪ੍ਰਭੂ ਸੱਤਾ ਦੀ ਨਿਸ਼ਾਨੀ ਹੈ ਬਾਜ਼। ਤਾਜ ਤੇ ਬਾਜ਼ ਸਾਡੇ ਗੁਰੂ ਸਾਹਿਬਾਨ ਦਾ ਸੰਕਲਪ ਰਿਹਾ ਹੈ, ਪਰ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਬਾਜ਼ ਕਿਉਂ ਨਹੀਂ ਸੀ? ਜਾਂ ਮਹਾਰਾਜਾ ਰਣਜੀਤ ਸਿੰਘ ਇਸ ਪੰਛੀ ਨੂੰ ਪਸੰਦ ਨਹੀਂ ਕਰਦਾ ਸੀ? ਕੀ ਇਸ ਦੇ ਪਿੱਛੇ ਕੋਈ ਸਿਆਸੀ ਕਾਰਨ ਸਨ ਤੇ ਜਾਂ ਇਹਨਾਂ ਸਾਰੀਆਂ ਗੱਲਾਂ ਦੇ ਪਿੱਛੇ ਅਸਲੀ ਰਾਜ ਕੁਝ ਹੋਰ ਸੀ? ਅੱਜ ਦੀ ਇਸ ਵੀਡੀਓ ਵਿੱਚ ਇਹਨਾਂ ਸਾਰੀਆਂ ਗੱਲਾਂ ਤੇ ਚਰਚਾ ਕੀਤੀ ਗਈ ਹੈ। ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ, ਲਾਈਕ, ਕਮੈਂਟ ਤੇ ਸ਼ੇਅਰ ਵੀ ਕਰਿਓ ਅਤੇ ਹੋਰ ਖੋਜ ਭਰਪੂਰ ਵੀਡੀਓ ਦੇਖਣ ਲਈ ਸਾਡੇ YouTube channel mulakpunjab ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਜਦੋਂ ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਦੇਖੋਗੇ ਤਾਂ ਸ਼ੇਰੇ ਪੰਜਾਬ ਦੀ ਨਿੱਜੀ ਜ਼ਿੰਦਗੀ ਨਾਲ ਸੰਬੰਧਿਤ ਕਈ ਅਜਿਹੀਆਂ ਗੱਲਾਂ ਤੁਹਾਨੂੰ ਸੁਣਨ ਵਾਸਤੇ ਮਿਲਣਗੀਆਂ, ਜਿੱਥੋਂ ਤੁਹਾਨੂੰ ਇਹ ਪਤਾ ਲੱਗ ਜਾਵੇਗਾ ਕਿ ਮਹਾਰਾਜਾ ਰਣਜੀਤ ਸਿੰਘ ਨੇ ਆਖਰ ਬਾਜ਼ ਕਿਉਂ ਨਹੀਂ ਰੱਖਿਆ। ਇੱਕ ਵਾਰੀ ਸ਼ੇਰੇ ਪੰਜਾਬ ਨੇ ਆਪਣੇ ਲਾਮ ਲਸ਼ਕਰ ਦੇ ਨਾਲ ਆਪਣਾ ਤੰਬੂ ਜੰਗਲ ਦੇ ਵਿੱਚ ਲਾਇਆ ਹੋਇਆ ਸੀ, ਕਿਉਂਕਿ ਸ਼ਿਕਾਰ ਖੇਡਣ ਗਏ, ਦੂਰ ਨਿਕਲ ਗਏ, ਸ਼ਾਮ ਪੈ ਗਈ। ਸ਼ੇਰੇ ਪੰਜਾਬ ਦਾ ਲਸ਼ਕਰ ਜੰਗਲ ਦੇ ਵਿੱਚ ਹੀ ਰੁਕ ਗਿਆ ਤੇ ਦਿਨੇ ਸ਼ਿਕਾਰੀਆਂ ਨੇ ਸ਼ੇਰ ਦਾ ਇੱਕ ਬੱਚਾ ਫੜਿਆ ਸੀ ਤੇ ਉਸ ਨੂੰ ਪਿੰਜਰੇ ਵਿੱਚ ਕੈਦ ਕਰਕੇ ਜਿੱਥੇ ਸ਼ੇਰੇ ਪੰਜਾਬ ਦਾ ਤੰਬੂ ਸੀ ਉਸ ਤੋਂ ਥੋੜੀ ਜਿਹੀ ਦੂਰੀ ਤੇ ਰੱਖ ਦਿੱਤਾ। ਹੁਣ ਰਾਤ ਨੂੰ ਸ਼ੇਰੇ ਪੰਜਾਬ ਜਦੋਂ ਆਪਣੇ ਤੰਬੂ ਵਿੱਚ ਸੌਂ ਰਿਹਾ ਹੈ ਤਾਂ ਅੱਧੀ ਕੁ ਰਾਤ ਬਿੱਲੀ ਦੀ ਤਰ੍ਹਾਂ ਰੋਣ ਦੀ ਉੱਚੀ ਉੱਚੀ ਆਵਾਜ਼ ਮਹਾਰਾਜਾ ਰਣਜੀਤ ਸਿੰਘ ਦੇ ਕੰਨਾਂ ਵਿੱਚ ਪਈ। ਸ਼ੇਰੇ ਪੰਜਾਬ ਨੇ ਉਸੇ ਵੇਲੇ ਪਹਿਰੇਦਾਰਾਂ ਨੂੰ ਸੁਨੇਹਾ ਦਿੱਤਾ ਕਿ ਸ਼ਿਕਾਰੀ ਨੂੰ ਬੁਲਾ ਕੇ ਲਿਆਓ। ਤੇ ਜਦੋਂ ਸ਼ਿਕਾਰੀ ਆਇਆ, ਉਸ ਨੂੰ ਪੁੱਛਿਆ ਮਹਾਰਾਜਾ ਸਾਹਿਬ ਨੇ ਕਿ ਆ ਬਿੱਲੀ ਦੀ ਤਰ੍ਹਾਂ ਰੋਣ ਦੀ ਆਵਾਜ਼ ਕਿੱਥੋਂ ਆ ਰਹੀ ਹੈ? ਤੇ ਉਸ ਸ਼ਿਕਾਰੀ ਨੇ ਆਖਿਆ, ਮਹਾਰਾਜਾ ਸਾਹਿਬ, ਜਿਹੜਾ ਆਪਾਂ ਦਿਨ ਵੇਲੇ ਇੱਕ ਸ਼ੇਰਨੀ ਦਾ ਬੱਚਾ ਫੜ ਕੇ ਪਿੰਜਰੇ 'ਚ ਤਾੜਿਆ ਹੋਇਆ ਹੈ, ਇਹ ਉਸ ਦੀ ਮਾਂ ਹੈ, ਉਹ ਪਿੰਜਰੇ ਵਿੱਚ ਆਪਣੇ ਬੱਚੇ ਨੂੰ ਦੇਖ ਕੇ ਰੋ ਰਹੀ ਹੈ। ਤੇ ਅੱਧੀ ਰਾਤ ਵੇਲੇ ਸ਼ੇਰੇ ਪੰਜਾਬ ਨੇ ਹੁਕਮ ਦਿੱਤਾ ਸੀ ਕਿ ਪਿੰਜਰੇ ਦੇ ਵਿੱਚੋਂ ਉਸ ਬੱਚੇ ਨੂੰ ਆਜ਼ਾਦ ਕਰ ਦਿਓ, ਮਮਤਾ ਦੀ ਮਾਰੀ ਉਹ ਸ਼ੇਰਨੀ ਰਾਤ ਨੂੰ ਆਪਣੇ ਬੱਚੇ ਲਈ ਰੋ ਰਹੀ ਹੈ। ਤੇ ਸ਼ਿਕਾਰੀ ਨੇ ਆਖਿਆ ਸੀ, ਮਹਾਰਾਜਾ ਸਾਹਿਬ, ਬੜੀ ਮੁਸ਼ਕਲ ਦੇ ਨਾਲ ਇਹ ਜਿਉਂਦਾ ਬੱਚਾ ਆਪਣੇ ਹੱਥ ਵਿੱਚ ਆਇਆ ਹੈ, ਦੁਬਾਰਾ ਪਤਾ ਨਹੀਂ ਇਹ ਮੌਕਾ ਮਿਲੇ ਜਾਂ ਨਾ। ਤੇ ਮਹਾਰਾਜਾ ਸਾਹਿਬ ਨੇ ਆਖਿਆ ਸੀ, ਫਿਕਰ ਨਾ ਕਰੋ, ਜਦੋਂ ਇਹ ਬੱਚਾ ਵੱਡਾ ਹੋ ਜਾਵੇਗਾ, ਆਪਣੀ ਮਾਂ ਤੋਂ ਆਜ਼ਾਦ ਹੋ ਕੇ ਇਸ ਜੰਗਲ ਵਿੱਚ ਘੁੰਮੇਗਾ, ਉਦੋਂ ਇਸ ਦਾ ਮੁਕਾਬਲਾ ਅਸੀਂ ਨੇਜੇ ਜਾਂ ਤਲਵਾਰ ਨਾਲ ਕਰ ਲਵਾਂਗੇ। ਪਰ ਜੇ ਸ਼ੌਕ ਦੀ ਗੱਲ ਕਰੀਏ ਤੇ ਉਹ ਸ਼ੇਰੇ ਪੰਜਾਬ ਦੇ ਸਾਰੀ ਦੁਨੀਆ ਤੋਂ ਵੱਖਰੇ ਹੀ ਸਨ। ਆਪਣੀ ਗੱਜਸ਼ਾਲ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਕੋਲੇ ਲਾਹੌਰ ਵਿੱਚ 700 ਹਾਥੀ ਹੁੰਦੇ ਸੀ।
ਅਸਾਮ, ਬਰਮਾ, ਥਾਈਲੈਂਡ ਦੇ ਸਭ ਤੋਂ ਚੋਟੀ ਦੀ ਪ੍ਰਜਾਤੀ ਦੇ ਹਾਥੀ ਮਹਾਰਾਜਾ ਰਣਜੀਤ ਸਿੰਘ ਆਪਣੇ ਕੋਲ ਰੱਖਦਾ ਸੀ। ਮਹਾਰਾਜਾ ਰਣਜੀਤ ਸਿੰਘ ਜੀ ਦਾ ਇੱਕ ਸਭ ਤੋਂ ਹਰਮਨ ਪਿਆਰਾ ਹਾਥੀ ਸੀ, ਜਿਸ ਦਾ ਨਾਮ ਆਇਆ ਸੁੰਦਰ ਗੱਜ। ਸ਼ੇਰੇ ਪੰਜਾਬ ਨੇ ਇਸ ਹਾਥੀ ਨੂੰ ਸਿੱਖਿਆ ਦੇ ਕੇ ਇੰਨਾ ਟ੍ਰੇਨਡ ਕੀਤਾ ਹੋਇਆ ਸੀ ਤੇ ਲਾਹੌਰ ਦੇ ਮੋਤੀ ਬਾਜ਼ਾਰ ਵਿੱਚ ਦੀ ਜਦੋਂ ਮਹਾਰਾਜਾ ਰਣਜੀਤ ਸਿੰਘ ਰਾਤ ਨੂੰ ਇਸ ਹਾਥੀ ਦੀ ਪਾਲਕੀ 'ਚ ਬੈਠ ਕੇ ਲੰਘਦਾ ਤਾਂ ਹਾਥੀ ਦੇ ਦੋਨਾਂ ਦੰਦਾਂ ਨਾਲ ਦੋ ਲਾਲਟੈਣਾਂ ਜਗਦੀਆਂ ਹੁੰਦੀਆਂ, ਕਿਉਂਕਿ ਉਦੋਂ ਹਲੇ ਬਿਜਲੀ ਦਾ ਤੇ ਜ਼ਮਾਨਾ ਨਹੀਂ ਸੀ। ਸਾਰੇ ਘੁੱਪ ਹਨੇਰੇ ਵਿੱਚ ਜਦੋਂ ਇਹ ਦੋ ਲਾਲਟੈਣਾਂ ਦਾ ਚਾਨਣ ਪੈਂਦਾ, ਇਸ ਤਰ੍ਹਾਂ ਲੱਗਦਾ ਸੀ ਜਿਵੇਂ ਕੋਈ ਮੋਤੀਆਂ ਦੀ ਦੁਕਾਨ ਤੁਰੀ ਜਾਂਦੀ ਹੋਵੇ, ਕਿਉਂਕਿ ਹਾਥੀ ਦੇ ਹੋਂਦੇ ਤੇ ਮੋਤੀ ਇੰਨੇ ਜੜੇ ਹੁੰਦੇ ਸੀ ਕਿ ਲਾਲਟੈਨਾਂ ਦੇ ਨਾਲ ਉਹ ਰਾਤ ਨੂੰ ਚਮਕ ਉੱਠਦੇ। ਇੱਕ ਹੋਰ ਖਾਸ ਗੱਲ ਵੀ ਸਾਹਮਣੇ ਆਈ ਹੈ, ਮੁਗਲ ਰਾਜ ਦੇ ਆਖਰੀ ਬਾਦਸ਼ਾਹ ਬਹਾਦਰ ਸ਼ਾਹ ਨੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਦੋ ਬਾਂਦਰ ਤੇ ਪੱਖੇ ਵਰਗੀਆਂ ਪੂਛਾਂ ਵਾਲੇ ਦੋ ਕਬੂਤਰ ਭੇਟ ਕੀਤੇ। ਮਹਾਰਾਜਾ ਰਣਜੀਤ ਸਿੰਘ ਦੇਖ ਕੇ ਬਹੁਤ ਖੁਸ਼ ਹੋਇਆ ਤੇ ਇਹਨਾਂ ਕਬੂਤਰਾਂ ਨੂੰ ਤੇ ਬਾਂਦਰਾਂ ਨੂੰ ਲਾਹੌਰ ਦਰਬਾਰ ਵਿੱਚ ਇੰਨਾ ਹੋਰ ਟ੍ਰੇਨਡ ਕੀਤਾ ਕਿ ਜਦੋਂ ਵੀ ਕੋਈ ਅੰਗਰੇਜ਼ ਜਾਂ ਹੋਰ ਕੋਈ ਵੱਡਾ ਮਹਿਮਾਨ ਦਰਬਾਰ ਵਿੱਚ ਆਉਂਦਾ ਤੇ ਇਹ ਕਬੂਤਰ ਤੇ ਬਾਂਦਰ ਉਸ ਨੂੰ ਆਪਣੇ ਕਰਤੱਵ ਦਿਖਾ ਕੇ ਸੋਚਣ ਵਾਸਤੇ ਮਜਬੂਰ ਕਰ ਦਿੰਦੇ ਹੁੰਦੇ। ਇੱਕ ਅੰਗਰੇਜ਼ ਲਿਖਾਰੀ ਨੇ ਤੇ ਇੱਥੋਂ ਤੱਕ ਲਿਖਿਆ ਹੈ ਕਿ ਲਾਹੌਰ ਦਰਬਾਰ ਦੇ ਵਿੱਚ ਛੋਟੇ-ਛੋਟੇ ਬੱਚਿਆਂ ਨੂੰ ਆਮ ਹੀ ਜ਼ਮੀਨ ਤੇ ਰਿੜ੍ਹਦੇ ਹੋਏ ਦੇਖਿਆ ਜਾ ਸਕਦਾ ਸੀ। ਜਦੋਂ ਸ਼ੇਰੇ ਪੰਜਾਬ ਉੱਥੋਂ ਦੀ ਤੁਰ ਕੇ ਲੰਘਦਾ ਤੇ ਉਹ ਕਿਸੇ ਵੀ ਬੱਚੇ ਨੂੰ ਚੁੱਕ ਕੇ ਆਪਣੀ ਛਾਤੀ ਨਾਲ ਲਾ ਲੈਂਦਾ ਸੀ, ਕਿਉਂਕਿ ਛੋਟੇ ਬੱਚਿਆਂ ਨੂੰ ਮਹਾਰਾਜਾ ਰਣਜੀਤ ਸਿੰਘ ਹੱਦੋਂ ਵੱਧ ਪਿਆਰ ਕਰਦਾ ਸੀ। ਤੇ ਸ਼ੇਰੇ ਪੰਜਾਬ ਆਖਦਾ ਹੁੰਦਾ ਸੀ, ਇਹ ਕੌਮ ਦਾ ਸਰਮਾਇਆ ਹੈ, ਪਤਾ ਨਹੀਂ ਇਹਨਾਂ ਵਿੱਚੋਂ ਕਿਹੜਾ ਵੱਡਾ ਹੋ ਕੇ ਮਹਾਨ ਜਰਨੈਲ ਜਾਂ ਬੁੱਧੀਜੀਵੀ ਬਣ ਜਾਵੇਗਾ। ਤੇ ਇੱਕ ਵਾਰੀ ਇੱਕ ਅੰਗਰੇਜ਼ ਮਹਾਰਾਜਾ ਰਣਜੀਤ ਸਿੰਘ ਨੂੰ ਲਾਹੌਰ ਵਿੱਚ ਮਿਲਣ ਆਇਆ, ਕਿਉਂਕਿ ਉਸ ਨੇ ਸ਼ੇਰੇ ਪੰਜਾਬ ਦੀ ਉਸਤਤ ਤੇ ਬਹਾਦਰੀ ਇੰਨੀ ਸੁਣ ਰੱਖੀ ਸੀ, ਉਸ ਨੂੰ ਇਹ ਲੱਗਦਾ ਸੀ ਕਿ ਬੜੀ ਉੱਚੀ ਠਾਠ ਬਾਠ ਵਾਲਾ ਤੇ ਭਖਦੇ ਨੇਤਰਾਂ ਵਾਲਾ ਹੋਵੇਗਾ ਮਹਾਰਾਜਾ ਰਣਜੀਤ ਸਿੰਘ। ਪਰ ਜਦੋਂ ਹੀ ਅਰਦਲੀ ਉਸ ਨੂੰ ਅੰਦਰ ਲੈ ਕੇ ਆਏ ਤਾਂ ਸ਼ੇਰੇ ਪੰਜਾਬ ਆਪਣੇ ਹੱਥਾਂ ਦੇ ਨਾਲ ਕਬੂਤਰਾਂ ਨੂੰ ਦਾਣੇ ਖਿਲਾਰ ਕੇ ਪਾ ਰਿਹਾ ਸੀ। ਅਣਗਿਣਤ ਕਬੂਤਰ ਜ਼ਮੀਨ ਤੇ ਦਾਣੇ ਚੁਗ ਰਹੇ ਸਨ, ਬਹੁਤ ਸਾਰੇ ਸ਼ੇਰੇ ਪੰਜਾਬ ਦੇ ਮੋਢਿਆਂ ਤੇ ਬੈਠੇ ਸਨ ਤੇ ਕੁਝ ਕਬੂਤਰ ਸ਼ੇਰੇ ਪੰਜਾਬ ਦੇ ਹੱਥ ਤੇ ਬੈਠੇ ਵੀ ਦਾਣੇ ਚੁਗ ਰਹੇ ਸਨ। ਇਹ ਦ੍ਰਿਸ਼ ਦੇਖ ਕੇ ਅੰਗਰੇਜ਼ ਸੋਚਣ ਵਾਸਤੇ ਮਜਬੂਰ ਹੋ ਗਿਆ ਸੀ ਕਿ ਇੰਨੀ ਸਾਦਗੀ ਵਾਲਾ ਇਨਸਾਨ ਏਸ਼ੀਆ ਦਾ ਸਭ ਤੋਂ ਤਾਕਤਵਰ ਬਾਦਸ਼ਾਹ ਕਿਵੇਂ ਹੋ ਸਕਦਾ ਹੈ। ਪਰ ਜਿਹੜੇ ਉਸ ਦੇ ਅਸੂਲ ਬਣਾਏ ਸਨ, ਉਹ ਵੀ ਦੁਨੀਆ ਤੋਂ ਨਿਆਰੇ ਹੀ ਸੀ। ਸਿੱਖ ਰਾਜ ਵਿੱਚ ਇੱਕ ਅਸੂਲ ਰਿਹਾ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਕਿ ਕੋਈ ਵੀ ਜਰਨੈਲ, ਸੂਰਵੀਰ, ਸਿਪਾਹੀ ਕਦੇ ਵੀ ਬੰਦੂਕ ਦੀ ਗੋਲੀ ਨਾਲ ਕਿਸੇ ਵੀ ਸ਼ੇਰ ਦਾ ਸ਼ਿਕਾਰ ਨਹੀਂ ਕਰੇਗਾ, ਕਿਉਂਕਿ ਸ਼ੇਰੇ ਪੰਜਾਬ ਦਾ ਮੰਨਣਾ ਸੀ ਕਿ ਦੁਨੀਆ ਦੇ ਤਾਕਤਵਰ ਜਾਨਵਰ ਸ਼ੇਰ ਨੂੰ ਦੂਰੋਂ ਗੋਲੀ ਨਾਲ ਮਾਰ ਦੇਣਾ ਕਾਇਰਤਾ ਹੈ, ਬੇਈਮਾਨੀ ਹੈ। ਜਦੋਂ ਸ਼ੇਰ ਸਾਹਮਣੇ ਮੱਥੇ ਲੜਨ ਲਈ ਤਿਆਰ ਹੈ, ਫਿਰ ਉਸ ਨੂੰ ਬੁਜ਼ਦਿਲੀ ਨਾਲ ਕਿਉਂ ਮਾਰਿਆ ਜਾਵੇ? ਤਲਵਾਰ ਨਾਲ ਜਾਂ ਨੇਜੇ ਦੇ ਵਾਰ ਨਾਲ ਸਿੱਖ ਰਾਜ ਵਿੱਚ ਸ਼ੇਰ ਦਾ ਸ਼ਿਕਾਰ ਹੁੰਦਾ ਸੀ। ਇੱਕ ਹੋਰ ਗੱਲ ਵੀ ਮਹਾਰਾਜਾ ਰਣਜੀਤ ਸਿੰਘ ਦੀ ਨਿੱਜੀ ਜ਼ਿੰਦਗੀ ਬਾਰੇ ਸੋਚਣ ਵਾਸਤੇ ਮਜਬੂਰ ਕਰਦੀ ਹੈ। ਜਦੋਂ ਸ਼ੇਰੇ ਪੰਜਾਬ ਸ਼ਿਕਾਰ ਕਰਨ ਜਾਂਦਾ ਸੀ ਤੇ ਉਸ ਵਿਭਾਗ ਦੇ ਸ਼ਿਕਾਰੀ ਕੁੱਤੇ ਮਹਾਰਾਜਾ ਰਣਜੀਤ ਸਿੰਘ ਦੇ ਦਲ ਨਾਲ ਜਾਂਦੇ ਹੁੰਦੇ ਸੀ ਤੇ ਮਹਾਰਾਜਾ ਰਣਜੀਤ ਸਿੰਘ ਦੀ ਇੱਕ ਖਾਸ ਤਾਕੀਦ ਕੀਤੀ ਹੋਈ ਸੀ ਕਿ ਇਹਨਾਂ ਸ਼ਿਕਾਰੀ ਕੁੱਤਿਆਂ ਦੇ ਨਾਲ ਕਿਸੇ ਖਰਗੋਸ਼ ਦਾ ਪਿੱਛਾ ਨਹੀਂ ਕੀਤਾ ਜਾਵੇਗਾ। ਫਕੀਰ ਅਜੀਜ਼ੁਦੀਨ ਆਪਣੇ ਖਿਆਲਾਂ ਵਿੱਚ ਦੱਸਦਾ ਹੈ ਕਿ ਜਦੋਂ ਮੈਂ ਮਹਾਰਾਜਾ ਰਣਜੀਤ ਸਿੰਘ ਨਾਲ ਜੰਗਲ ਵਿੱਚ ਸ਼ਿਕਾਰ ਕਰਨ ਲਈ ਜਾਂਦਾ ਤੇ ਜੇ ਕੋਈ ਸ਼ਿਕਾਰੀ ਕੁੱਤਾ ਕਿਸੇ ਖਰਗੋਸ਼ ਦੇ ਮਗਰ ਦੌੜ ਪੈਂਦਾ ਤੇ ਮੈਂ ਦੋਵੇਂ ਹੱਥ ਜੋੜ ਕੇ ਅੱਲਾ ਨੂੰ ਯਾਦ ਕਰਦਾ ਰਹਿੰਦਾ ਕਿ ਹੇ ਅੱਲਾ, ਇਹ ਖਰਗੋਸ਼ ਅੱਜ ਇਸ ਕੁੱਤੇ ਤੋਂ ਬਚ ਜਾਵੇ। ਜੇ ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਲੱਗ ਗਿਆ, ਉਹ ਨਾਰਾਜ਼ ਵੀ ਹੋਵੇਗਾ, ਗੁੱਸੇ ਵੀ ਹੋਵੇਗਾ ਤੇ ਉਸ ਦਾ ਦਿਲ ਵੀ ਦੁਖੇਗਾ। ਜਾਣੀ ਜਦੋਂ ਕੋਈ ਕੁੱਤਾ ਖਰਗੋਸ਼ ਮਗਰ ਦੌੜਦਾ ਤੇ ਸਾਰਾ ਦਲ ਉਸ ਖਰਗੋਸ਼ ਦੀ ਸਲਾਮਤੀ ਲਈ ਦੁਆਵਾਂ ਕਰਦਾ ਹੁੰਦਾ ਸੀ। ਤੇ ਅੱਗੇ ਫਕੀਰ ਅਜੀਜ਼ੁਦੀਨ ਬਿਆਨ ਕਰਦਾ ਹੈ ਕਿ ਜਿਹੜੇ ਲਾਹੌਰ ਦਰਬਾਰ ਦੇ ਸ਼ਾਹੀ ਲਾਂਗਰੀ ਸੀ, ਜਦੋਂ ਉਹ ਖਾਣਾ ਤਿਆਰ ਕਰਨ ਲਈ ਕਿਸੇ ਬੱਕਰੇ ਜਾਂ ਬੱਕਰੀ ਨੂੰ ਝਟਕਾਉਣ ਲੱਗਦੇ ਤੇ ਅਚਾਨਕ ਉਹਨਾਂ ਦੇ ਮਿਆਂਕਣ ਦੀ ਆਵਾਜ਼ ਜੇ ਮਹਾਰਾਜਾ ਰਣਜੀਤ ਸਿੰਘ ਦੇ ਕੰਨੀਂ ਪੈ ਜਾਂਦੀ ਤਾਂ ਸ਼ੇਰੇ ਪੰਜਾਬ ਉਸੇ ਵੇਲੇ ਫਰਮਾਨ ਜਾਰੀ ਕਰ ਦਿੰਦਾ ਸੀ, ਇਸ ਜਾਨਵਰ ਨੂੰ ਹੁਣੇ ਹੀ ਆਜ਼ਾਦ ਕਰ ਦਿਓ। ਇਸ ਲਈ ਖਾਣਾ ਤਿਆਰ ਕਰਨ ਵਾਲੇ ਸ਼ਾਹੀ ਲਾਂਗਰੀ ਵੀ ਇਹਨਾਂ ਗੱਲਾਂ ਦਾ ਖਾਸ ਖਿਆਲ ਰੱਖਦੇ ਸੀ। ਆਓ ਸ਼ੇਰੇ ਪੰਜਾਬ ਵੱਲੋਂ ਆਪਣੇ ਕੋਲੇ ਬਾਜ ਨਾ ਰੱਖਣ ਵਾਲੀ ਗੱਲ ਦਾ ਆਪਾਂ ਜ਼ਿਕਰ ਕਰਦੇ ਹਾਂ। ਇਹ ਜਿਹੜਾ ਬਾਜ ਹੈ, ਇਹਨੂੰ ਦੁਨੀਆ ਦੇ ਵਿੱਚ ਤਾਕਤ, ਪ੍ਰਭੂ ਸੱਤਾ ਤੇ ਬਹਾਦਰੀ ਦੀ ਨਿਸ਼ਾਨੀ ਮੰਨਿਆ ਗਿਆ ਹੈ। ਏਸ਼ੀਆ ਤੇ ਅਰਬ ਮੁਲਕਾਂ ਦੇ ਵਿੱਚ ਬਾਜ ਨੂੰ ਇੱਥੋਂ ਦੇ ਲੋਕਾਂ ਵੱਲੋਂ ਬਹੁਤ ਮਹਾਨਤਾ ਦਿੱਤੀ ਗਈ ਹੈ। ਪਰ ਕੁਦਰਤ ਦਾ ਇੱਕ ਨਿਯਮ ਹੈ ਕਿ ਬਾਜ ਆਪਣੇ ਸ਼ਿਕਾਰ ਨੂੰ ਫੜ ਕੇ ਉਸ ਨੂੰ ਨੋਚ-ਨੋਚ ਕੇ ਮਾਰ ਦਿੰਦਾ ਹੈ। ਤੇ ਬਾਜ ਪੰਛੀ ਦੀਆਂ ਕਈ ਨਸਲਾਂ ਤਾਂ ਐਸੀਆਂ ਹੈ ਜਿਹੜੀਆਂ ਜਿਉਂਦੇ ਸ਼ਿਕਾਰ ਨੂੰ ਫੜ ਕੇ ਨੋਚ-ਨੋਚ ਕੇ ਖਾਂਦੀਆਂ ਤੇ ਤੜਫ-ਤੜਫ ਕੇ ਸ਼ਿਕਾਰ ਕਾਫੀ ਟਾਈਮ ਬਾਅਦ ਮਰਦਾ ਹੈ। ਪਰ ਸਿੱਖਾਂ ਦਾ ਬਾਦਸ਼ਾਹ ਮਹਾਰਾਜਾ ਰਣਜੀਤ ਸਿੰਘ ਇੰਨਾ ਕੋਮਲ ਦਿਲ ਸੀ ਕਿ ਕਿਸੇ ਨਿਰਦੋਸ਼ ਦੀ ਜਾਨ ਲੈਣ ਦੇ ਹੱਕ ਵਿੱਚ ਨਹੀਂ ਸੀ। ਉਸ ਦਾ ਮੰਨਣਾ ਸੀ ਕਿ ਕਿਸੇ ਮਜ਼ਲੂਮ ਦੀ, ਕਿਸੇ ਮਾਸੂਮ ਦੀ ਜਾਨ ਆਪਣੇ ਸ਼ੌਂਕ ਵਾਸਤੇ ਲੈ ਲੈਣੀ, ਇਹ ਕੋਈ ਬਹਾਦਰੀ ਵਾਲਾ ਕੰਮ ਨਹੀਂ। ਪਰ ਉਹੀ ਮਹਾਰਾਜਾ ਜਦੋਂ ਘੋੜੇ ਦੀ ਕਾਠੀ ਤੇ ਬੈਠ ਕੇ ਮੈਦਾਨੇ ਜੰਗ ਵਿੱਚ ਜਾਂਦਾ ਸੀ, ਤਲਵਾਰ ਨਾਲ ਹਜ਼ਾਰਾਂ ਪਠਾਣਾਂ ਨੂੰ ਮਿੱਟੀ ਵਿੱਚ ਮਿਲਾ ਸਕਦਾ ਸੀ, ਪਰ ਕਿਸੇ ਛੋਟੇ ਜਿਹੇ ਜਾਨਵਰ ਦੀ ਨਜਾਇਜ਼ ਜਾਨ ਲੈਣੀ ਮਹਾਰਾਜਾ ਰਣਜੀਤ ਸਿੰਘ ਠੀਕ ਨਹੀਂ ਸਮਝਦਾ ਸੀ। ਇਸ ਲਈ ਆਪਣੀ ਜ਼ਿੰਦਗੀ ਦੇ ਵਿੱਚ ਸ਼ੇਰੇ ਪੰਜਾਬ ਨੇ ਬਾਜ ਨੂੰ ਆਪਣੇ ਕਦੇ ਵੀ ਕੋਲ ਨਹੀਂ ਰੱਖਿਆ। ਬਾਕੀ ਹੋਰ ਵੀ ਸ਼ੇਰੇ ਪੰਜਾਬ ਦੀ ਜ਼ਿੰਦਗੀ ਨਾਲ ਬਹੁਤ ਸੰਬੰਧਿਤ ਐਸੇ ਪਹਿਲੂ ਹੈ ਜਿਨ੍ਹਾਂ ਵਿੱਚ ਉਹਦੇ ਕੋਮਲ ਦਿਲ ਦੀਆਂ ਭਾਵਨਾਵਾਂ ਦਾ ਪਤਾ ਲੱਗਦਾ ਹੈ, ਉਹ ਆਪਾਂ ਦੂਸਰੀ ਵੀਡੀਓ ਦੇ ਵਿੱਚ ਸਾਂਝੀਆਂ ਕਰਾਂਗੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ ਪ੍ਰਵਾਨ ਕਰਦੇ ਹੋਏ ਚੈਨਲ mulakpunjab ਦੀ ਟੀਮ ਨੂੰ ਬਖਸ਼ੋ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।